ਠੇਠ ਪੰਜਾਬੀ ਸਿੱਖਣੀ ਆ ਤੇ ਤੇਤੋਂ ਵਧੀਆ ਕੋਈ ਸਿਖਾ ਨਹੀਂ ਸਕਦਾ ਇਹਨੂੰ।
ਇਹ ਵੀ ਸਾਲਾ ਬੜਾ ਔਖਾ ਵਹਿੰਦਾ ਮੇਰੇ ਵੱਲ। ਦੋ ਤਿੰਨ ਦਿਨ ਚ ਇਹਦੇ ਵੱਟ ਕੱਢਣੇ ਪੈਣੇ ਆ।
ਤੇਰੇ ਹੀ ਵੱਟ ਕੇ ਛੱਡੀ ਉਹਨੇ।
ਓ ਲੰਘ ਆਓ, ਲੰਘ ਆਓ।
ਬਾਈ, ਆ ਮੇਰਾ ਦੋਸਤ ਆ, ਇਹ ਬਾਹਰੋਂ ਆਇਆ ਆ। ਇਹਨੂੰ ਥੋੜ੍ਹੀ ਬਹੁਤੀ ਪੰਜਾਬੀ ਤੇ ਆਉਂਦੀ ਆ, ਪਰ ਇਹਨੇ ਨਾ ਠੇਠ ਪੰਜਾਬੀ ਸਿੱਖਣੀ ਆ ਤੇ ਤੇਤੋਂ ਵਧੀਆ ਕੋਈ ਸਿਖਾ ਨਹੀਂ ਸਕਦਾ ਇਹਨੂੰ।
ਓ ਕੋਈ ਗੱਲ ਨਹੀਂ, ਓ ਮੈਂ ਤਾਂ ਵੈਸੇ ਪੈਲੀਆਂ 'ਚ ਹੀ ਚੱਲਾ ਸੀ ਤੇ ਕੋਈ ਗੱਲ ਨਹੀਂ, ਮੈਨੂੰ ਨਾਲ ਲੈ ਜਾਨਾ, ਇਸੇ ਬਹਾਨੇ ਇਹਨੂੰ ਫਿਰ ਮੈਂ ਪਿੰਡ ਵੀ ਵਿਖਾ ਦਿੰਨਾ ਤੇ ਨਾਲੇ ਪੰਜਾਬੀ ਵੀ ਸਿਖਾ ਦਿੰਨਾ। ਓ ਕੁੜੇ, ਓ ਕੱਢ ਮੇਰੇ ਕੁੜਤੇ ਦੇ ਵੱਟ।
ਅੱਛਾ, ਵੱਟ ਦਾ ਮਤਲਬ ਵਧੀਆ ਤਰ੍ਹਾਂ ਕੱਪੜੇ ਪ੍ਰੈਸ ਕਰਨੇ।
ਮੁੰਡਿਆ, ਇਹ ਹੁੰਦੀ ਵੱਟ।
ਹੈਂ?
ਵੱਟ। ਆਜਾ ਵੱਟੋ ਵੱਟੀ।
ਅੱਛਾ, ਵੱਟ ਮਤਲਬ ਜਿਹੜਾ ਪੈਲੀਆਂ ਦੇ ਵਿੱਚ ਨਿੱਕਾ ਜਿਹਾ ਰਸਤਾ ਹੁੰਦਾ ਨਾ, ਉਹਨੂੰ ਕਹਿੰਦੇ ਵੱਟ। ਠੀਕ ਆ।
ਆਜਾ, ਆਜਾ, ਲੰਘ ਆ, ਲੰਘ ਆ। ਤੇਰੀ ਕਿਸਮਤ ਵਧੀਆ ਈ। ਓ ਮੁੰਡਿਆ, ਅੱਜ ਤੇ ਧੁੱਪ ਨੇ ਵੱਟ ਨਹੀਂ ਕੱਢੇ, ਨਹੀਂ ਤੇ ਪਸੀਨਾ ਹੀ ਬੜਾ ਆਉਂਦਾ ਤੇ। ਆਜਾ।
ਹੈਂ? ਅੱਛਾ, ਵੱਟ ਮਤਲਬ ਜਦੋਂ ਧੁੱਪ ਪੂਰੀ ਕੜਾਕੀ ਹੋਵੇ ਨਾ, ਉਹਨੂੰ ਵੱਟ ਕਹਿੰਦੇ ਆ।
ਓ ਆਜਾ, ਬਹਿ ਜਾ, ਬਹਿ ਜਾ।
ਹਾਂਜੀ ਬ੍ਰੋ, ਹਾਂਜੀ।
ਤੂੰ ਕਦੀ ਮੁੱਛਾਂ ਨੂੰ ਵੱਟ ਨਹੀਂ ਦਿੱਤੇ?
ਵੱਟ ਮਤਲਬ ਕੁੰਡੀ ਮੁੱਛ।
ਮੈਨੂੰ ਲੱਗਦਾ ਤੈਨੂੰ ਮੇਰੀਆਂ ਗੱਲਾਂ ਸਮਝ ਨਹੀਂ ਆਉਂਦੀਆਂ।
<laughs> ਨਹੀਂ ਨਹੀਂ ਬ੍ਰੋ, I got it.
ਫਿਰ ਮੱਥੇ ਨੂੰ ਵੱਟ ਕਿਉਂ ਪਾਈ ਜਾਂਦਾ?
ਅੱਛਾ, ਜਦੋਂ ਬੰਦਾ ਸੋਚੀ ਬੈਠਾ ਹੋਵੇ ਨਾ, ਉਹਨੂੰ ਵੱਟ ਕਹਿੰਦੇ ਆ।
ਹਾਂ ਵੀ ਮੁੰਡਿਆ, ਲੱਗੀ ਸਮਝ?
ਹਾਂ ਹਾਂ ਬ੍ਰੋ।
ਓ ਤੁਹਾਡੀ ਭੈਣ ਨੂੰ, ਬੜੇ ਵੱਟ ਕੱਢੇ ਮੋਟਰਸਾਈਕਲ ਦੇ, ਕਿੰਨਾ ਲਿਸ਼ਕਾਇਆ ਇਹਨੂੰ।
ਵੱਟ ਮਤਲਬ ਜਦੋਂ ਕੋਈ ਚੀਜ਼ ਬਹੁਤ ਵਧੀਆ ਲੱਗਣ ਦੀ ਹੋਵੇ ਨਾ, ਉਹਨੂੰ ਵੱਟ ਕਹਿੰਦੇ ਆ।
ਇਹ ਵੀ ਸਾਲਾ ਬੜਾ ਔਖਾ ਵਹਿੰਦਾ ਮੇਰੇ ਵੱਲ। ਦੋ ਤਿੰਨ ਦਿਨ ਚ ਇਹਦੇ ਵੱਟ ਕੱਢਣੇ ਪੈਣੇ ਆ।
ਵੱਟ ਮਤਲਬ ਜਦੋਂ ਕਿਸੇ ਨੂੰ ਕੁੱਟਣਾ ਹੋਵੇ।
ਓ ਲੈ, ਓ ਤੇਰਾ ਯਾਰ ਆ ਹੀ ਗਿਆ ਈ।
ਓ ਫੇਰ ਮਿੱਤਰਾ, ਕੱਢ ਲਏ ਪੰਜਾਬੀ ਵਾਲੇ ਵੱਟ?
ਚੁੱਪ! ਓ ਕੀ ਗੱਲ ਏ, ਬੜੀ ਵੱਟ ਕੇ ਛੱਡੀ ਓ?
ਸਾਲਾ ਵੱਟ, ਵੱਟ, ਵੱਟ। ਇਹ ਸਵਾਹ ਪੰਜਾਬੀ ਸਿੱਖਣੀ, ਸਾਲਿਆਂ ਨੇ ਵੱਟਾਂ 'ਚ ਪਾ ਰੱਖਿਆ ਮੈਨੂੰ।
ਤੇਰੇ ਹੀ ਵੱਟ ਕੇ ਛੱਡੀ ਉਹਨੇ।